ਸਵਾਗਤ ਹੈ ਇਸ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ। ਵੀਡੀਓ ਆਪਾਂ ਕਾਫੀ ਦਿਨਾਂ ਤੋਂ ਬਣਾਈ ਨਹੀਂ ਸੀ, ਕਿਉਂਕਿ ਸਾਰੇ ਸਾਰਿਆਂ ਨੂੰ ਪਤਾ ਹੀ ਆ ਵੀ ਹੜ੍ਹ ਆਏ ਹੋਏ ਸੀਗੇ ਤੇ ਹੜ੍ਹਾਂ ਕਾਰਨ ਵੀ ਲੋਕ ਵੀ ਪਰੇਸ਼ਾਨ ਸੀਗੇ। ਇੱਧਰ ਮੋਗੇ ਜ਼ਿਲ੍ਹੇ ਵੱਲੀ ਹੜ੍ਹ ਨਹੀਂ ਸੀ ਆਏਗੇ, ਪਰ ਕੀ ਸੀ ਵੀ ਜੋ ਵੀ ਛੱਤਾਂ ਸੀ, ਲੈਂਟਰ ਸੀ, ਚਾਹੇ ਟੈਲ ਬੱਤਾ ਸੀ, ਉਹ ਸਭ ਮਤਲਬ ਇੰਨਾ ਮੀਂਹ ਸੀਗਾ ਵੀ ਚੋਣ ਲੱਗ ਗਈਆਂ ਸੀ ਤੇ ਕਈ ਘਰ ਤਾਂ ਡਿੱਗ ਵੀ ਪਏ ਸੀ। ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾਈ, ਕਿਉਂਕਿ ਲੋਕ ਬਹੁਤ ਹੀ ਜ਼ਿਆਦਾ ਰੁੜ ਚੁੱਕੇ ਸੀ, ਪਸ਼ੂ ਰੁੜ ਚੁੱਕੇ ਸੀ, ਬੇਜ਼ਬਾਨ ਸੀਗੇ ਤੇ ਆਪਾਂ ਉਹਨਾਂ ਲਈ ਬੈਠ ਕੇ ਅਰਦਾਸ ਤਾਂ ਕਰ ਸਕਦੇ ਸੀ। ਇਸ ਕਰਕੇ ਆਪਾਂ ਵੀਡੀਓ ਨਹੀਂ ਸੀ ਬਣਾਈ ਗੀ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਥੋੜ੍ਹਾ ਜਿਹਾ ਪ੍ਰਮਾਤਮਾ ਨੇ ਧੁੱਪਾਂ ਲਾਈਆਂ ਵਾ, ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ, ਜਿਨ ਜਿਹੜੇ ਰੁੜ ਗਏ ਆ, ਉਹਨਾਂ ਲਈ ਬਹੁਤ ਹੀ ਆਪਾਂ ਅਫਸੋਸ ਹੋਇਆ ਆਪਾਂ ਨੂੰ ਵੀ ਮਤਲਬ ਬੇਜ਼ਬਾਨ ਵੀ ਮਾਰੇ ਗਏ। ਤੇ ਅੱਜ ਆਪਾਂ ਹੁਣ ਬਣਾਵਾਂਗੇ ਚੂਰੀ। ਚੂਰੀ ਅੱਗੇ ਆਪਣੇ ਖਾਂਦੇ ਹੁੰਦੇ ਸੀਗੇ, ਦੇਖੋ ਸ਼ੁਰੂ ਤੋਂ ਆਪਾਂ ਜਿਵੇਂ ਇਹ ਕਹਿ ਲਓ ਪੁਰਾਣੇ ਜ਼ਮਾਨੇ ਵਿੱਚ ਹੀਰ ਰਾਂਝੇ ਹੁੰਦੇ ਸੀ, ਉਦੋਂ ਤੋਂ ਚੂਰੀ ਦੀ ਆਪਾਂ ਹੋਈ ਵੀ ਆ ਵੀ ਮਤਲਬ ਹੁਣ ਜਿਹੜੀ ਚੂਰੀ ਆ, ਚੂਰੀ ਕੋਈ ਖਾਂਦਾ ਨਹੀਂ ਗਾ, ਬੱਚਿਆਂ ਨੂੰ ਕੋਈ ਪਤਾ ਨਹੀਂ ਵੀ ਚੂਰੀ ਕੀ ਹੁੰਦੀ ਆ। ਤੇ ਘੱਟੋ ਘੱਟ ਸਾਨੂੰ ਵੀ ਚੂਰੀ ਖਾਧੀ ਨੂੰ ਬਾਹਲਾ ਨਹੀਂ ਤਾਂ ਪੱਚੀ ਤੀਹ ਸਾਲ ਹੋ ਗਏ ਹੋਣਗੇ, ਵੀ ਉਦੋਂ ਆਪਾਂ ਛੋਟੇ ਹੁੰਦੇ ਸੀਗੇ ਤੇ ਮੰਮੀ ਹੁਣਾਂ ਨੇ ਚੂਰੀ ਬਣਾਉਣੀ ਤੇ ਖਾ ਲੈਣੀ। ਤੇ ਹੁਣ ਉਹ ਚੂਰੀ ਖਾਧੇ ਨੂੰ ਆਪਾਂ ਨੂੰ ਪੱਚੀ ਤੀਹ ਸਾਲ ਹੋ ਗਏ ਆ। ਤੇ ਹੁਣ ਬੱਚੇ ਨੇ ਨਾ ਕਿਤੇ ਚੂਰੀ ਸਕੂਲ ਵਿੱਚ ਵੇਖ ਲਈ, ਪਹਿਲਾਂ ਆਪਾਂ ਘਰੇ ਬਣਾ ਕੇ ਉਹਨੂੰ ਦਿੱਤੀ ਸੀ ਚੂਰੀ ਤੇ ਉਹਨੂੰ ਸਵਾਦ ਨਹੀਂ ਸੀ ਲੱਗੀ। ਜਦੋਂ ਬੱਚੇ ਨੇ ਸਕੂਲ ਚੂਰੀ ਵੇਖੀ ਤਾਂ ਘਰੇ ਆ ਕੇ ਕਹਿਣ ਲੱਗਿਆ ਵੀ ਮੰਮੀ ਚੂਰੀ ਬਣਾ ਦਿਓ, ਤੇ ਆਪਾਂ ਚੂਰੀ ਬਣਾਈ। ਚੂਰੀ ਆਪਾਂ ਦੋ ਤਿੰਨ ਤਰ੍ਹਾਂ ਨਾਲ ਬਣਾ ਸਕਦੇ ਹਾਂ, ਜਿਵੇਂ ਜੇ ਮੋਟੀ ਖੰਡ ਦੀ ਬਣਾਵਾਂਗੇ ਤਾਂ ਖੰਡ ਵਿੱਚ ਕਿਰਕਰ ਆਉਣ ਲੱਗ ਜਾਂਦੀ ਹੈ, ਤੇ ਜੇ ਦੇਸੀ ਖੰਡ ਦੀ ਬਣਾਵਾਂਗੇ ਤਾਂ ਬਹੁਤ ਵਧੀਆ ਬਣ ਜਾਂਦੀ ਹੈ, ਤੇ ਜੇ ਆਪਾਂ ਸ਼ੱਕਰ ਦੀ ਬਣਾਵਾਂਗੇ ਤਾਂ ਉਦੋਂ ਵੀ ਵਧੀਆ ਬਣ ਜਾਂਦੀ ਹੈ। ਤੁਹਾਨੂੰ ਦੱਸਦੇ ਹਾਂ ਵੀ ਚੂਰੀ ਕਿਵੇਂ ਬਣਾਉਂਦੇ ਹੁੰਦੇ ਆ। ਸਭ ਤੋਂ ਪਹਿਲਾਂ ਆਪਾਂ ਦੇਸੀ ਘਿਓ ਲੈ ਲੈਣਾ। ਦੇਸੀ ਘਿਓ ਆਪਾਂ ਇਸ ਤਰ੍ਹਾਂ ਪਿਘਲਾ ਲੈਣਾ। ਇਹ ਵੱਡੇ ਚਮਚੇ ਦੋ ਆਪਾਂ ਪਾਏ ਆ, ਤੁਸੀਂ ਜੇ ਚੂਰੀ ਵੱਧ ਬਣਾਉਣੀ ਹੈ ਤਾਂ ਵੱਧ ਵੀ ਪਾ ਸਕਦੇ ਆ। ਆਪਾਂ ਲਵਾਂਗੇ ਸ਼ੱਕਰ, ਆਪਾਂ ਖੰਡ ਦੀ ਨਹੀਂ ਬਣਾਵਾਂਗੇ। ਸ਼ੱਕਰ ਵੀ ਆਪਾਂ ਬਿਨਾਂ ਰੰਗ ਵਾਲੀ ਲਵਾਂਗੇ, ਇਸ ਤਰ੍ਹਾਂ ਦੀ ਸ਼ੱਕਰ ਲਵਾਂਗੇ। ਤੇ ਇਹਦੇ ਸ਼ੱਕਰ ਦੇ ਆਪਾਂ ਰੋਟੀ ਦੇ ਮੁਤਾਬਕ ਆਪਾਂ ਮਿੱਠਾ ਪਾਉਣਾ ਹੁੰਦਾ ਵਾ, ਇਹਦੇ ਵਿੱਚ ਆਪਾਂ ਸ਼ੱਕਰ ਪਾ ਦੇਵਾਂਗੇ ਚਮਚੇ ਭਰ ਭਰ ਕੇ ਆਪਾਂ, ਕਿਉਂਕਿ ਆਪਾਂ ਇਹਦੇ ਵਿੱਚ ਤਿੰਨ ਰੋਟੀਆਂ ਪਾਵਾਂਗੇ ਤੇ ਆਪਾਂ ਇਹਦੇ ਵਿੱਚ ਤਿੰਨ ਚਮਚੇ ਵੱਡੇ ਪਾਵਾਂਗੇ ਇਹਦੇ ਵਿੱਚ। ਇਸ ਤਰ੍ਹਾਂ ਪਾ ਦਿੱਤੇ। ਰੋਟੀ ਆਪਾਂ ਜਿਵੇਂ ਆਮ ਪਕਾਉਣੇ ਹੁੰਦੇ ਆ, ਆਮ ਰੋਟੀ ਆਪਣੀ ਪਤਲੀ ਹੁੰਦੀ ਆ ਤੇ ਆਪਾਂ ਰੋਟੀ ਥੋੜੀ ਜਿਹੀ ਮੋਟੀ ਮਤਲਬ ਪਕਾਵਾਂਗੇ। ਇਸ ਤਰ੍ਹਾਂ ਨਾ ਮੋਟੀ ਰੋਟੀ ਹੋਊਗੀ ਇਹ। ਤੇ ਆਪਾਂ ਵੱਡਾ ਪੇੜਾ ਲਵਾਂਗੇ, ਜਿਹਨੂੰ ਆਪਾਂ ਲੋਈਆ ਵੀ ਕਹਿ ਦਿੰਦੇ ਆ, ਪੇੜਾ ਵੀ ਕਹਿ ਦਿੰਦੇ ਆ, ਤੇ ਇਹਨੂੰ ਆਪਾਂ ਬਰੀਕ ਬਰੀਕ ਇਸ ਤਰ੍ਹਾਂ ਚੂਰਾਂਗੇ। ਇਸੇ ਤਰ੍ਹਾਂ ਚੂਰ ਚੂਰ ਕੇ ਜਦੋਂ ਆਪਾਂ ਰੋਟੀ ਬਣਾਉਂਦੇ ਹੁੰਦੇ ਆ ਤਾਂ ਇਹ ਨਿੱਘੀ ਨਿੱਘੀ ਰੋਟੀ ਦੀ ਬਹੁਤ ਹੀ ਵਧੀਆ ਚੂਰੀ ਬਣਦੀ ਆ। ਹੱਥ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਏ ਹੁੰਦੇ ਆ, ਵੀ ਡੈਟੋਲ ਵਾਲੇ ਸਾਬਣ ਨਾਲ ਧੋਤੇ ਹੁੰਦੇ ਆ ਹੱਥ, ਕਿਉਂਕਿ ਆਪਾਂ ਹੱਥਾਂ ਨਾਲ ਹੀ ਇਹ ਮਸਲਣੀ ਹੁੰਦੀ ਆ, ਤਾਂ ਕਿ ਹੱਥ ਸਾਫ਼ ਹੋਣ, ਕੀਟਾਣੂ ਨਾ ਜਾਣ ਵਿੱਚ। ਨੇਲ ਆਪਣੇ ਸਾਫ਼ ਹੋਣੇ ਚਾਹੀਦੇ ਆ।
ਮੇਰੇ ਨੇਲ ਵਧੇ ਹੋਏ ਸੀਗੇ ਤੇ ਆਪਾਂ ਫਿਰ ਪਹਿਲਾਂ ਨੇਲ ਕੱਟੇ, ਕਿਉਂਕਿ ਹੁਣ ਜਵਾਕ ਇਹੋ ਜਿਹੀਆਂ ਚੀਜ਼ਾਂ ਮੰਗਦੇ ਆ ਤੇ ਫਿਰ ਮੈਨੂੰ ਨਹੁੰ ਕੱਟਣੇ ਪਏ। ਇਸ ਕਰਕੇ ਇਸੇ ਤਰ੍ਹਾਂ ਆਪਾਂ ਤਿੰਨ ਰੋਟੀਆਂ ਇਹਦੇ ਵਿੱਚ ਚੂਰਾਂਗੇ। ਘਿਓ ਆਪਾਂ ਵੱਧ ਵੀ ਪਾ ਸਕਦੇ ਹੁੰਨੇ ਆ। ਇਹਦੇ ਵਿੱਚ ਜਿੰਨਾ ਹੀ ਆਪਾਂ ਘਿਓ ਪਾਵਾਂਗੇ ਬਹੁਤ ਹੀ ਵਧੀਆ ਲੱਗਦਾ ਵਾ, ਕਿਉਂਕਿ ਹੁਣ ਅੱਜ ਕੱਲ੍ਹ ਕੀ ਆ ਵੀ ਜਿਹੜਾ ਕਿਹੜਾ ਕਹਿ ਦਿੰਦਾ ਵਾ ਵੀ ਐਂ ਤਾਂ ਹੱਥ ਜੇ ਲਿਬੜ ਜਾਂਦੇ ਆ, ਇਹ ਹੱਥਾਂ ਨੂੰ ਘਿਓ ਲੱਗ ਜਾਂਦਾ। ਅੱਗੇ ਵੀ ਤਾਂ ਹੱਥਾਂ ਨੂੰ ਲੱਗਦੇ ਹੁੰਦੇ ਸੀ, ਜਦੋਂ ਮੰਮੀ ਹੁਣੀ ਬਣਾਉਂਦੇ ਹੁੰਦੇ ਸੀ ਨਾ, ਉਹ ਥਾਲ ਵਿੱਚ ਬਣਾਉਂਦੇ ਹੁੰਦੇ ਸੀਗੇ। ਆਪਾਂ ਅੱਜ ਕੌਲੇ ਵਿੱਚ ਬਣਾਉਣ ਲੱਗੇ ਆ ਤੇ ਕਿਉਂਕਿ ਆਪਾਂ ਨੂੰ ਥਾਲ ਵਿੱਚ ਨਹੀਂ ਆਪਾਂ ਬਣਾਉਣੀ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਕਰਕੇ ਤੇ ਇਸੇ ਤਰ੍ਹਾਂ ਆਪਾਂ ਜ਼ੋਰ-ਜ਼ੋਰ ਦੀ ਇਹਨਾਂ ਨੂੰ ਮਸਲ ਲੈਣਾ। ਬਿਲਕੁਲ ਇਹਨੂੰ ਆਪਾਂ ਬਰੀਕ ਕਰ ਲੈਣਾ ਵਾ। ਜੇ ਆਪਾਂ ਨੂੰ ਘਿਓ ਘੱਟ ਲੱਗਿਆ ਤਾਂ ਆਪਾਂ ਘਿਓ ਇਹਦੇ ਵਿੱਚ ਚਮਚਾ ਹੋਰ ਪਾ ਲਵਾਂਗੇ, ਕਿਉਂਕਿ ਜਿੰਨਾ ਘਿਓ ਪਾਵਾਂਗੇ ਓਨਾ ਹੀ ਵਧੀਆ ਬਣਨਾ ਵਾ। ਤੇ ਉਸੇ ਹਿਸਾਬ ਨਾਲ ਆਪਾਂ ਮਿੱਠਾ ਪਾ ਲੈਣਾ ਹੁੰਦਾ। ਜਿਵੇਂ ਆਪਾਂ ਇੱਕ ਰੋਟੀ ਪਾਈ ਆ ਤਾਂ ਡੇਢ ਚਮਚਾ ਆਪਾਂ ਸ਼ੱਕਰ ਦਾ ਪਾਵਾਂਗੇ ਤੇ ਤੁਸੀਂ ਦੇਸੀ ਖੰਡ ਵੀ ਪਾ ਸਕਦੇ ਆ। ਇਸੇ ਤਰ੍ਹਾਂ ਆਪਾਂ ਬਿਲਕੁਲ ਇਸ ਤਰ੍ਹਾਂ ਮਸਲ ਮਸਲ ਕੇ ਤੇ ਪੂਰਾ ਵਧੀਆ ਬਣਾ ਦੇਣਾ। ਜਦੋਂ ਮੈਂ ਇਹਨਾਂ ਨੂੰ ਬੱਚਿਆਂ ਨੂੰ ਚੂਰੀ ਬਣਾ ਕੇ ਦਿੱਤੀ ਤਾਂ ਇਹਨਾਂ ਨੇ ਖਾਧੀ ਤਾਂ ਇਹ ਕਹਿੰਦੇ ਮੰਮੀ ਇਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਰੋਟੀ ਆ ਕਿ ਕੀ ਆ, ਇਹ ਤਾਂ ਖੋਏ ਵਾਂਗੂ ਬਣ ਜਾਂਦਾ ਵਾ ਤੇ ਬਹੁਤ ਹੀ ਟੇਸਟੀ ਬਣਦੀ ਆ। ਜਦੋਂ ਆਪਾਂ ਇਹ ਬਰੀਕ ਬਰੀਕ ਬਿਲਕੁਲ ਇਸ ਤਰ੍ਹਾਂ ਬਰੀਕ ਕਰ ਦੇਵਾਂਗੇ ਫਿਰ ਪਤਾ ਨਹੀਂ ਲੱਗਦਾ ਵੀ ਰੋਟੀ ਹੈ। ਕਈ ਕੀ ਹੁੰਦਾ ਵਾ ਵੀ ਆਪਾਂ ਮੋਟੀ ਮੋਟੀ ਰੋਟੀ ਰੱਖ ਦਿੰਦੇ ਆ ਤਾਂ ਫਿਰ ਉਹ ਭੈੜੀ ਲੱਗਦੀ ਤੇ ਖਾਣ 'ਚ ਵੀ ਉਹਦਾ ਟੇਸਟ ਨਹੀਂ ਵਧੀਆ ਆਉਂਦਾ ਗਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਮਸਲ ਲੈਣਾ ਵਾ। ਇਹਦੇ ਵਿੱਚ ਆਪਾਂ ਤਿੰਨ ਰੋਟੀਆਂ ਪਾਈਆਂ ਵਾ ਤੇ ਸ਼ੱਕਰ ਥੋੜ੍ਹੀ ਜਿਹੀ ਘੱਟ ਸੀਗੀ, ਆਪਾਂ ਸ਼ੱਕਰ ਇਹਦੇ ਵਿੱਚ ਥੋੜ੍ਹੀ ਜਿਹੀ ਹੋਰ ਪਾ ਲਈ ਆ। ਬਿਲਕੁਲ ਇਹਨੂੰ ਪੂਰਾ ਇਸ ਤਰ੍ਹਾਂ ਮਸਲ ਲੈਣਾ ਤਾਂ ਕਿ ਇਹਦੇ ਵਿੱਚ ਜਿਵੇਂ ਹੁਣ ਆਹ ਬੁਰਕੀ ਖੜ੍ਹੀ, ਆਪਾਂ ਇਹ ਬੁਰਕੀਆਂ ਐ ਦਿਸਣ ਨਹੀਂ ਦੇਣੀਆਂ। ਬਿਲਕੁਲ ਇਹਨੂੰ ਇਸ ਤਰ੍ਹਾਂ ਕਰ ਲੈਣਾ ਵੀ ਪਤਾ ਨਾ ਲੱਗੇ ਵੀ ਕਾਹਦੀ ਚੂਰੀ ਬਣੀ ਹੋਈ ਆ। ਚੂਰੀ ਇੱਕ ਇਹੋ ਜਿਹਾ ਭੋਜਨ ਆ ਵੀ ਪੌਸ਼ਟਿਕ ਭੋਜਨ ਆ, ਵੀ ਅੱਗੇ ਲੋਕ ਜਿਵੇਂ ਮੱਲ ਹੁੰਦੇ ਸੀਗੇ ਜਾਂ ਘਰਾਂ 'ਚ ਊਂ ਵੀ ਪੌਸ਼ਟਿਕ ਕਰਕੇ ਇਹ ਚੂਰੀ ਬਣਾ ਕੇ ਖਿਲਾਈ ਜਾਂਦੀ ਹੁੰਦੀ ਸੀਗੀ ਤੇ ਆਮ ਵੱਡੇ ਲੋਕ ਵੀ ਇਹ ਬਹੁਤ ਹੀ ਮਤਲਬ ਸਵਾਦ ਨਾਲ ਖਾਂਦੇ ਹੁੰਦੇ ਸੀਗੇ। ਹੁਣ ਇਹ ਚੂਰੀ ਹੋ ਗਏ ਵੀਹ ਪੱਚੀ ਕੁ ਸਾਲ, ਮਤਲਬ ਇਹਨੂੰ ਕੋਈ ਘੱਟ ਹੀ ਬਣਾਉਂਦੇ ਆ ਤੇ ਪਸੰਦ ਨਹੀਂ ਕਰਦੇ। ਬਾਕੀ ਇਹ ਕਹਿ ਦਿੰਦੇ ਆ ਵੀ ਇਹ ਹੱਥਾਂ ਨੂੰ ਲੱਗਦੀ ਆ ਰੋਟੀ, ਇਹ ਹੱਥ ਇਹਦੇ ਨਾਲ ਚਿਪਚਿਪੇ ਹੋ ਜਾਂਦੇ ਆ, ਤੇਲ ਛੱਡ ਜਾਂਦਾ, ਘਿਓ ਛੱਡ ਜਾਂਦਾ। ਤੇ ਇਹ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਆ ਚੂਰੀ। ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ। ਬਿਲਕੁਲ ਆਪਾਂ ਇਹਨੂੰ ਬਰੀਕ ਕਰ ਲਿਆ ਵਾ ਤੇ ਇਹਦੀਆਂ ਆਪਾਂ ਪਿੰਨੀਆਂ ਬਣਾਵਾਂਗੇ। ਜਦੋਂ ਆਪਾਂ ਪਿੰਨੀਆਂ ਬਣਾ ਕੇ ਦੋ ਚਾਰ ਮਿੰਟ ਲਈ ਰੱਖਾਂਗੇ ਤਾਂ ਖੋਏ ਵਾਂਗੂ ਇਹ ਖਾਧੀ ਜਾਂਦੀ ਹੈ। ਇਹਦੇ ਵਿੱਚ ਪੌਸ਼ਟਿਕ ਹੀ ਆ, ਦੇਖੋ ਰੋਟੀ ਆ, ਘਿਓ ਆ ਤੇ ਸ਼ੱਕਰ ਆ। ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਵੀ ਜਿਹਦੇ ਕਰਕੇ ਆਪਾਂ ਨੂੰ ਜਾਂ ਤਾਂ ਹੈਵੀ ਹੋ ਜਾਊਗਾ ਜਾਂ ਮਤਲਬ ਆਪਾਂ ਨੂੰ ਕੋਈ ਨੁਕਸਾਨ ਹੋਊਗਾ ਜਾਂ ਤੇਜ਼ਾਬ ਬਣੂਗਾ। ਦੇਖੋ ਇਸ ਤਰ੍ਹਾਂ ਆਪਾਂ ਪਿੰਨੀਆਂ ਬਣਾ ਲੈਣੀਆਂ। ਪਿੰਨੀਆਂ ਬਣਾ ਕੇ ਤੁਸੀਂ ਇਹਨੂੰ ਦਸ ਮਿੰਟ ਪੰਜ ਮਿੰਟ ਫਰਿੱਜ 'ਚ ਵੀ ਰੱਖ ਸਕਦੇ ਹੋ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣ ਜਾਣਗੀਆਂ, ਜਿਵੇਂ ਖੋਆ ਬਣਿਆ ਹੁੰਦਾ ਹੈ। ਦੇਖੋ ਇਹਦੇ ਵਿੱਚ ਕੁਛ ਇਸ ਤਰ੍ਹਾਂ ਨਹੀਂ ਲੱਗਦਾ ਵੀ ਰੋਟੀ ਦੀ ਹੈ ਕਿ ਕਿਵੇਂ। ਜਦੋਂ ਆਪਾਂ ਇਹਨੂੰ ਦਸ ਮਿੰਟ ਫਰਿੱਜ 'ਚ ਰੱਖ ਕੇ ਖਾਵਾਂਗੇ ਤਾਂ ਥੋੜ੍ਹੀ ਜਿਹੀ ਇਹ ਮਤਲਬ ਆਕੜ ਜੇ ਜਾਊਗੀ ਥੋੜ੍ਹੀ ਜਿਹੀ ਤੇ ਟੇਸਟੀ ਬਣ ਜੂਗੀ ਤੇ ਇਹਨੂੰ ਆਪਾਂ ਬਹੁਤ ਹੀ ਸਵਾਦ ਨਾਲ ਖਾ ਸਕਦੇ ਹਾਂ। ਅਸੀਂ ਹੁਣ ਕੀ ਕਰਦੇ ਹਾਂ ਵੀ ਹੁਣ ਬੱਚਾ ਚੂਰੀ ਖਾਣ ਲੱਗਿਆ ਕਰਕੇ ਆਪਾਂ ਹੁਣ ਸਵੇਰੇ ਚੂਰੀ ਬਣਾ ਕੇ ਤੇ ਜਦੋਂ ਨੂੰ ਉਹ ਸਕੂਲੋਂ ਆਉਂਦਾ ਉਦੋਂ ਨੂੰ ਆਪਾਂ ਉਹਨੂੰ ਦੇ ਦਿੰਦੇ ਹਾਂ ਤੇ ਬਹੁਤ ਹੀ ਸਵਾਦ ਨਾਲ ਖਾਂਦਾ ਵਾ ਚੂਰੀ। ਇਸ ਤਰ੍ਹਾਂ ਆਪਾਂ ਬਣਾ ਕੇ ਰੱਖ ਦਿੰਦੇ ਹੁੰਦੇ ਹਾਂ। ਚੂਰੀ ਆਪਾਂ ਬਣਾ ਲਈ ਆ, ਚੂਰੀ ਦੀਆਂ ਆਪਾਂ ਪਿੰਨੀਆਂ ਬਣਾ ਲਈਆਂ, ਇਹਨੂੰ ਆਪਾਂ ਫਰਿੱਜ ਵਿੱਚ ਰੱਖਾਂਗੇ। ਇਹ ਆਪਣੇ ਪੁਰਾਣੇ ਬਜ਼ੁਰਗ ਵੀ ਬਣਾਉਂਦੇ ਹੁੰਦੇ ਸੀ ਤੇ ਬਹੁਤ ਹੀ ਮਤਲਬ ਪੌਸ਼ਟਿਕ ਭੋਜਨ ਇਹਨੂੰ ਮੰਨਿਆ ਜਾਂਦਾ ਵਾ। ਕੋਈ ਇਹਦੇ ਵਿੱਚ ਇਹ ਲੇਜ਼ ਕੁਰਕਰਿਆਂ ਨਾਲੋਂ ਸੌ ਗੁਣਾ ਚੰਗੀ ਚੀਜ਼ ਆ ਜੇ ਆਪਾਂ ਬੱਚਿਆਂ ਨੂੰ ਇਸ ਪਾਸੇ ਲਾਵਾਂਗੇ। ਰੋਟੀ ਆ, ਨਾਲੇ ਤਾਂ ਰੋਟੀ ਦੀ ਰੋਟੀ ਆ, ਨਾਲੇ ਰੱਜ ਬਣ ਜਾਂਦਾ ਵਾ ਤੇ ਨਾਲੇ ਹਰ ਇੱਕ ਚੀਜ਼ ਇਹਦੇ ਵਿੱਚ ਤਾਕਤਵਰ ਆ ਜਿਹੜੀ ਕਿ ਬੱਚਿਆਂ ਦੀ ਸਿਹਤ ਲਈ ਵੀ ਬਹੁਤ ਵਧੀਆ ਵਾ। ਜਿਵੇਂ ਹੁਣ ਕੁਰਕੁਰੇ ਲੇਜ਼ ਖਾਂਦੇ ਆ ਬੱਚੇ, ਫਿਰ ਉਹਨਾਂ ਦੇ ਦਰਦ ਸ਼ੁਰੂ ਹੁੰਦੇ ਆ ਤੇ ਫਿਰ ਉਹਨਾਂ ਨੂੰ ਆਪਾਂ ਹੋਸਪਿਟਲਾਂ 'ਚ ਲੈ ਕੇ ਜਾਂਦੇ ਹਾਂ ਤੇ ਆਪਾਂ ਉਹਨਾਂ ਦੀਆਂ ਸਕੈਨਾਂ ਕਰਾਉਂਦੇ ਹਾਂ, ਦੇਖੋ ਕਿੰਨਾ ਖਰਚਾ ਆਉਂਦਾ। ਤੇ ਹੁੰਦਾ ਕੀ ਆ ਵੀ ਲੇਜ਼ ਕੁਰਕਰਿਆਂ ਨਾਲ ਦਰਦ ਸ਼ੁਰੂ ਹੋ ਜਾਂਦੇ ਆ ਤੇ ਤੇਜ਼ਾਬ ਬਣਨੇ ਸ਼ੁਰੂ ਹੋ ਜਾਂਦੇ ਆ। ਤੇ ਸਾਡੇ ਦੇਖਣ ਦੀ ਗੱਲ ਆ, ਅਸੀਂ ਇੱਕ ਬੱਚੇ ਨੂੰ ਦਵਾਈ ਦਵਾ ਕੇ ਲਿਆਂਦੀ ਆ ਤੇ ਉਹਦੇ ਸਕੈਨ ਤੱਕ ਆ ਗਿਆ ਸੀਗਾ, ਕਹਿੰਦੇ ਸੀ ਇਹਦੇ ਦਰਦ ਹੁੰਦਾ, ਇਹਦੇ ਪਤਾ ਨਹੀਂ ਢਿੱਡ 'ਚ ਕੀ ਬਣ ਗਿਆ, ਇਹਦੇ ਪਤਾ ਨਹੀਂ ਕੀ ਹੋ ਗਿਆ। ਤੇ ਪਰ ਕੀ ਹੋਇਆ ਵੀ ਲੇਜ਼ ਕੁਰਕਰਿਆਂ ਨਾਲ ਉਹਦੇ ਦਰਦ ਟਿਕ ਗਿਆ ਸੀ। ਲੇਜ਼ ਕੁਰਕੁਰੇ ਬਹੁਤ ਹੀ ਮਾੜੀ ਚੀਜ਼ ਆ, ਇਹਨਾਂ ਤੋਂ ਗੁਰੇਜ਼ ਕਰੋ ਤੇ ਇਸ ਵੱਲ ਲਾਓ, ਕਿਉਂਕਿ ਆਪਣੇ ਪੁਰਾਣੇ ਬਜ਼ੁਰਗ ਵੀ ਇੱਦਾਂ ਦੀਆਂ ਚੀਜ਼ਾਂ ਹੀ ਖਾਂਦੇ ਹੁੰਦੇ ਸੀ, ਕੋਈ ਲੇਜ਼ ਕੁਰਕੁਰੇ ਨਹੀਂ ਸੀ ਖਾਂਦੇ ਹੁੰਦੇਗੇ ਤੇ ਨਾ ਹੀ ਇੰਨੇ ਪੈਸੇ ਹੁੰਦੇ ਸੀ ਵੀ ਜਿਹੜਾ ਆਪਾਂ ਬਾਰ-ਬਾਰ ਦੁਕਾਨਾਂ 'ਤੇ ਜਾ ਸਕੀਏ, ਤੇ ਉਹ ਬਹੁਤ ਹੀ ਸਾਦੇ ਤੇ ਸਹੀ ਢੰਗ ਨਾਲ ਜੀਵਨ ਬਤੀਤ ਕਰਦੇ ਹੁੰਦੇ ਸੀ। ਹੁਣ ਆਪਾਂ ਨੂੰ ਇਹ ਹੋ ਜਾਂਦਾ ਵੀ ਸਾਨੂੰ ਘਰੇ ਰੋਟੀ ਨਾ ਬਣਾਉਣੀ ਪੈ ਜੇ, ਸਾਨੂੰ ਇਹ ਚੂਰੀਆਂ 'ਚ ਹੱਥ ਨਾ ਲਵੇੜਨੇ ਪੈ ਜਾਣ। ਆਪਾਂ ਸਿਰਫ ਆਪਦੇ ਵਾਸਤੇ ਉਹਨਾਂ ਨੂੰ ਪੈਸੇ ਫੜਾ ਦਿੰਦੇ ਹਾਂ ਤੇ ਚੀਜ਼ਾਂ ਲਿਆ ਕੇ ਰੱਖ ਦਿੰਦੇ ਹਾਂ ਵੀ ਇਹ ਖਾਈ ਚੱਲੋ ਤੁਸੀਂ, ਵੀ ਸਾਨੂੰ ਨਾ ਇੰਨਾ ਕਸ਼ਟ ਦਿਓ ਤੇ ਚੁੱਪ ਕਰਕੇ ਆਪਦਾ ਮੋਬਾਇਲ ਲਓ ਤੇ ਚੁੱਪ ਕਰਕੇ ਆਪਦੇ ਲੇਜ਼ ਕੁਰਕੁਰੇ ਖਾਈ ਚੱਲੋ। ਨਹੀਂ, ਤੁਸੀਂ ਆਪਣੇ ਬੱਚਿਆਂ ਦੀ ਸਿਹਤ ਵੱਲ ਵੀ ਧਿਆਨ ਦਿਓ। ਇਸ ਕਰਕੇ ਧਿਆਨ ਰੱਖਿਓ ਵੀ ਬਣਾ ਕੇ ਦੇਖਿਓ ਇੱਕ ਵਾਰੀ ਇਹ, ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣਦੀ ਹੈ। ਚੂਰੀ ਆਪਣੀ ਬਣ ਗਈ ਹੈ। ਚੂਰੀ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣੀ ਹੈ, ਕਿਉਂਕਿ ਆਪਾਂ ਚੈੱਕ ਕਰਕੇ ਦੇਖ ਲਿਆ ਵਾ। ਤੇ ਇੱਕ ਵਾਰੀ ਇਹ ਘਰੇ ਚੂਰੀ ਤੁਸੀਂ ਜ਼ਰੂਰ ਬਣਾਇਓ, ਬੱਚਿਆਂ ਨੂੰ ਖਿਲਾ ਕੇ ਦੇਖਿਓ, ਬੱਚੇ ਬਹੁਤ ਹੀ ਪਸੰਦ ਕਰਨਗੇ। ਤੇ ਕਮੈਂਟਾਂ ਵਿੱਚ ਮੈਨੂੰ ਦੱਸਿਓ ਵੀ ਕਿਵੇਂ ਦੀ ਲੱਗੀ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਇਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।